ਹਾਂਜੀ, ਬਹੁਤ ਵੱਡਾ ਹੈ, ਤੁਹਾਨੂੰ ਪਤਾ ਹੈ ਕਿ ਪੰਜਾਬ ਦਾ ਦਰਦ ਹੈ ਜਿਹੜਾ ਤਾਂ ਕਿ ਮੈਂ ਬੜਾ ਲੰਮਾ ਸਮਾਂ ਹੋ ਗਿਆ ਇਸ ਤੇ ਬੋਲਦੇ ਨੂੰ। ਪੰਜਾਬ ਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਠੱਗੀਆਂ ਵੱਜੀਆਂ ਨੇਗੀਆਂ, ਅੱਜ ਤੱਕ ਸਰਕਾਰ ਨੇ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਕੀਤੀ। ਮੈਨੂੰ ਬੜਾ ਕਈਆਂ ਨੇ ਮੈਨੂੰ ਪੁੱਛਿਆ, ਪ੍ਰਸ਼ਾਸਨ ਵਾਲਿਆਂ ਨੇ ਵੀ ਪੁੱਛਿਆ, ਅਫਸਰਾਂ ਨੇ ਵੀ ਪੁੱਛਿਆ, ਇਹ ਮਸਲੇ ਦਾ ਹੱਲ ਕਿਵੇਂ ਨਿਕਲ ਸਕਦਾ। ਪਰ ਸਰਕਾਰ ਨੂੰ ਇਹ ਚੀਜ਼ ਚਾਹੀਦੀ ਹੈ ਕਿ ਪੰਜਾਬ ਜਿਹੜਾ ਇਸ ਟਾਈਮ ਨੌਜਵਾਨ ਦੀ ਲੁੱਟ ਖਸੁੱਟ ਹੋ ਰਹੀ ਆ, ਬਰਬਾਦੀ ਵੱਲ ਵੱਧ ਰਹੇ ਨੇ। ਸਾਡੀਆਂ ਕਾਲਜ ਦੀ ਕਾਲਜ ਬੰਦ ਹੋ ਗਏ, ਸਾਡੀਆਂ ਯੂਨੀਵਰਸਿਟੀਆਂ ਬੰਦ ਹੋ ਗਈਆਂ, ਸਾਡਾ ਬਿਲਕੁਲ ਪੰਜਾਬ ਦਾ ਆਉਣ ਵਾਲੇ ਸਮੇਂ ਦੇ ਵਿੱਚ ਤਬਾਹੀ ਵੱਲ ਵੱਧ ਰਿਹਾ। ਇਹ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ, ਸਭ ਤੋਂ ਵੱਡੀ ਪੰਜਾਬ ਦੀ ਸਮੱਸਿਆ ਜਿਹੜਾ ਪ੍ਰਵਾਸ, ਇਹਦੇ ਵਿੱਚ ਕਿੰਨੀ ਨੌਜਵਾਨਾਂ ਠੱਗੀ ਵੱਜ ਰਹੀ ਹੈ। ਇਹਦੇ ਵਿੱਚ ਸਰਕਾਰ ਨੇ ਨਾ ਤਾਂ ਕੋਈ ਇਸ ਪ੍ਰਤੀ ਕੋਈ ਕਾਨੂੰਨ ਬਣਾਇਆ, ਨਾ ਕੋਈ ਇਹਨਾਂ ਏਜੰਟਾਂ ਖਿਲਾਫ ਕੋਈ ਐਕਸ਼ਨ ਕੀਤਾ, ਕੋਈ ਵੀ ਇਹੋ ਜਿਹਾ ਜਿਹੜਾ ਕਿ ਅੱਜ ਤੱਕ ਕੰਮ ਨਹੀਂ ਕੀਤਾ। ਉੱਤੋਂ ਲੈ ਲੈ ਮਸ਼ਹੂਰੀਆਂ, ਐਕਟਰ ਸਿੰਗਰਾਂ ਨੇ ਮਸ਼ਹੂਰੀਆਂ ਕਰੀ ਜਾਂਦੇ ਨੇਗੇ, ਉੱਥੇ ਬੜੇ ਠੱਗੀ ਜਾਂਦੇ ਨੇ, ਜਿਨ੍ਹਾਂ ਕਰਕੇ ਨੌਜਵਾਨ ਇਹਨਾਂ ਦਾ ਠੱਗੀ ਦਾ ਸ਼ਿਕਾਰ ਹੋਈ ਜਾਂਦੇ ਨੇਗੇ। ਇਸ ਕਰਕੇ ਮੈਂ ਚਾਹਣਾ, ਦੇਖ ਲਓ ਕਿੰਨਾ ਘਰੇ ਇਕੱਠ ਆ, ਕਿੰਨੇ ਲੋਕ ਆਏ ਹੋਏ ਨੇਗੇ, ਕਿੰਨਾ ਇਹ ਵੱਡੀ ਠੱਗ ਲੋਕ ਠੱਗੀ ਦਾ ਸ਼ਿਕਾਰ ਹੋਏ ਹੋਏ ਨੇਗੇ। ਹਰ ਇੱਕ ਪਿੰਡ ਦੇ ਵਿੱਚ ਕਿੰਨੇ ਨੌਜਵਾਨਾਂ ਨਾਲ ਠੱਗੀ ਵੱਜੀ ਹੋਈ ਆ ਬਾਹਰ ਭੇਜਣ ਦੇ ਨਾਂ ਤੇ। ਜੇਕਰ ਸਰਕਾਰ ਕੋਈ ਸਖਤ ਐਕਸ਼ਨ ਨਹੀਂ ਕਰੂਗੀ, ਕੋਈ ਕਾਰਵਾਈ ਨਹੀਂ ਕਰੂਗੀ, ਤਾਂ ਫਿਰ ਇਹ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਊਗਾ? ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਜ਼ਿਆਦਾ ਲੋਕ ਮਰੀ ਜਾਂਦੇ ਨੇਗੇ, ਘਰਾਂ ਦੇ ਘਰ ਉੱਜੜੀ ਜਾਂਦੇ ਨੇਗੇ। ਹੁਣ ਕੀ ਹੈ, ਜਿਹਦੇ ਘਰ ਦੇ ਵਿੱਚ ਤੀਹ ਲੱਖ ਦੀ ਠੱਗੀ ਮਰ ਗਈ, ਉਹ ਮਰੂਗਾ ਹੀ ਕੁਝ ਖਾ ਕੇ, ਕੋਈ ਦਵਾਈ ਪੀ ਕੇ ਮਰੂਗਾ, ਜਾਂ ਫਿਰ ਜਿਹੜੇ ਬਾਗੇ ਉਹ ਦੋ ਦੋ ਤਿੰਨ ਤਿੰਨ ਵਾਰੀ ਵੀਜ਼ੇ ਲਵਾ ਕੇ ਬਾਗੇ, ਉਹ ਵੀ ਪੰਜਾਬ ਦੀ ਇੱਕ ਵੱਡੀ ਬਰਬਾਦੀ ਹੈ। ਇਸ ਕਰਕੇ ਆਹ ਭਰਾਵੋ ਇਹ ਏਜੰਟ ਹੈ, ਪਹਿਲਾਂ ਸਤਾਰਾਂ ਸੀਗਾ, ਫਿਰ ਮੋਹਾਲੀ ਸੀਗਾ ਇਹਦਾ, ਬਾਰ-ਬਾਰ ਥਾਵਾਂ ਤੇ ਇਹ ਜਿਹੜੇ ਕਿ ਇਹ ਆਪਣਾ ਇਮੀਗ੍ਰੇਸ਼ਨ ਖੋਲ੍ਹੀ ਜਾਂਦੀ ਹੈ। ਮੈਂ ਕਿੰਨੇ ਨੌਜਵਾਨਾਂ ਨੂੰ ਪਿੱਟਿਆ ਕਿ ਇਹਨਾਂ ਕੋਲੇ ਜਾ ਕੇ ਦੁਬਾਰਾ ਨਾ ਫਸੋ ਫਸੋ ਮੋਹਾਲੀ ਦੇ ਵਿੱਚ ਦੁਬਾਰਾ ਦੁਬਾਰਾ ਨਾ ਜਾ ਕੇ ਫਸੋ। ਇਸ ਕਰਕੇ ਕੋਈ ਵੀ ਨੌਜਵਾਨ ਗੌਰ ਨਹੀਂ ਕਰਦਾ। ਆ ਹੁਣ ਕਿੰਨੇ ਕੇਸ ਆ ਗਏ ਨਵੇਂ ਇਹਦੇ ਕੋਲੇ ਫਸੇ ਹੋਏ। ਮੈਂ ਕਿੰਨਾ ਵਾਰੀ ਇਹਦੇ ਖਿਲਾਫ ਪਹਿਲਾਂ ਬੋਲਿਆ, ਮੇਰੇ ਕੋਲੇ ਪਿਛਲੇ ਬੁੱਧਵਾਰ ਇਹਦੇ ਨਵੇਂ ਕੇਸ ਆਏ। ਭਰਾਵੋ, ਆਪਣਾ ਮਾੜਾ ਮੋਟਾ ਦਾ ਖਿਆਲ ਕਰ ਲਓ ਯਾਰ, ਲੁੱਟ ਦਾ ਸ਼ਿਕਾਰ ਨਾ ਹੋਣੇ। ਦਫ਼ਤਰ ਆਪਣੇ ਬੰਦ ਕਰਕੇ ਉਹਨੇ ਫੋਨਾਂ ਤੇ ਕੰਮ ਚਲਾਈ ਜਾਂਦੀ ਹੈ। ਦਫ਼ਤਰ ਤਾਂ ਬੰਦ ਆ ਹਨਾ ਬਾਈ?
ਹਾਂਜੀ, ਬੰਦ ਫੋਨ ਵੀ ਬੰਦ ਕਰਤੇ।
ਦਫ਼ਤਰ ਬੰਦ ਆ ਬਾਈ, ਤਿੰਨ ਦਫ਼ਤਰ ਸੀ ਬਾਈ, ਤਿੰਨੇ ਬੰਦ ਕਰਤੇ।
ਇਹ ਵਿਕਾਸ ਸ਼ਰਮਾ ਦਾ ਨਾਂ ਲਓ ਨਾ ਨਾਲ ਤੁਸੀਂ।
ਵਿਕਾਸ ਕਿਵੇਂ?
ਵਿਕਾਸ ਸ਼ਰਮਾ ਮੇਨ ਆ ਬਾਈ, ਵਿਕਾਸ ਸ਼ਰਮਾ ਤੇ ਅਮਨ
ਵਿਕਾਸ ਸ਼ਰਮਾ ਤੇ ਰਚਿਤ ਬਜਾਜ ਇਹਨਾਂ ਦੇ ਓਨਰ ਹੈਗੇ। ਵਿਕਾਸ ਸ਼ਰਮਾ ਤੇ ਰਚਿਤ ਬਜਾਜ ਓਨਰ ਹੈਗੇ, ਉਹਨਾਂ ਨੇ ਇਹ ਮੂਹਰੇ ਰੱਖੀਆਂ ਹੋਈਆਂ ਗੀਆਂ।
ਕਿੰਨੇ ਕਿੰਨੇ ਲੱਖ ਦੀ ਤੁਹਾਨੂੰ ਠੱਗੀ ਵੱਜੀ ਤੁਹਾਡੇ ਨਾਲ?
ਮੈਂ ਚੌਦਾਂ ਲੱਖ
ਬਾਈ ਪੰਦਰਾਂ ਲੱਖ ਦੀ ਮੇਰੀ ਆ,
ਦਸ ਲੱਖ ਦੀ ਸਾਡੀ ਹੈ ਜੀ।
ਦੀ ਮੇਰੀ ਹੈਗੀ।
ਸਾਢੇ ਗਿਆਰਾਂ ਦੀ ਸਾਡੀ ਹੈ, ਸਾਢੇ ਦਸ ਦੀ ਇੱਕ ਆ।
ਸਾਢੇ ਦਸ ਅਸੀਂ ਪੰਤਾਲੀ ਬੱਚੇ ਹੈਗੇ, ਪੰਤਾਲੀ ਬੱਚਿਆਂ ਦੀ ਕਿਸੇ ਦੀ ਪੰਦਰਾਂ ਲੱਖ, ਕਿਸੇ ਦੀ ਵੀਹ ਲੱਖ, ਕਿਸੇ ਦੀ ਕਿੰਨੀ, ਸਭ ਦੀ ਇੰਨੀ
ਵੀਹ ਵੀਹ ਲੱਖ ਵਾਲੇ ਵੀ ਹੈਗੇ ਬਾਈ।
ਪੰਤਾਲੀ ਪੰਤਾਲੀ ਜਾਣਾ, ਤੁਸੀਂ ਇਹ ਦੇਖ ਲਓ ਕਿੰਨਾ ਬਣ ਗਿਆ।
ਇੰਨੀ ਆ।
ਪੰਤਾਲੀ ਜਵਾਕ ਨੇਗੇ, ਪੰਜ ਛੇ ਕਰੋੜ ਤਾਂ ਸਿੱਧਾ ਹੀ ਬਣਦਾ, ਇਹ ਤੋਂ ਉੱਪਰ ਬਣਦਾ। ਆਹ ਦੇਖੋ ਹੁਣ ਆਹ ਬਾਈ ਜੀ ਬੈਠੇ ਨੇ, ਤੁਹਾਡਾ ਕਿੰਨਾ?
ਸੋ ਸੋਲਾਂ ਲੱਖ ਜੀ।
ਸੋਲਾਂ ਲੱਖ ਰੁਪਏ ਇਹਨਾਂ ਦੀ ਬੇਟੀ ਨਾਲ ਵੱਜਿਆ ਹੋਇਆ। ਤੇ ਇਸ ਕਰਕੇ ਵੀਰੋ ਹੈ ਸੱਤ ਅੱਠ ਕਰੋੜ ਰੁਪਏ ਤਾਂ ਬੜੀ ਮਾਮੂਲੀ ਰਕਮ ਹੈ। ਹਰਿਆਣੇ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ, ਚਾਰ ਪੰਜ ਸੂਬਿਆਂ ਦੇ ਵਿੱਚ ਬੈਠ ਕੇ, ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਬੈਠ ਕੇ ਕੰਮ ਚਲਾਈ ਜਾਂਦੇ ਨੇਗੇ।
ਪਰ ਇਹੀ ਗੱਲ ਕਹਿਣਾ ਚਾਹੁੰਦਾ, ਜ਼ਮੀਨਾਂ ਹੀ ਵਿਕ ਗਈਆਂ, ਘਰਾਂ ਦੇ ਘਰ ਉੱਜੜ ਗਏ।
ਜ਼ਮੀਨਾਂ ਵਿਕੀਆਂ ਲੋਕਾਂ ਦੀਆਂ ਬਈ।
ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਬਰਬਾਦੀ ਦੇ ਵਿੱਚ ਹੈ। ਪੰਜਾਬ ਦੇ ਵਿੱਚ ਕੋਈ ਨੌਜਵਾਨ ਨਹੀਂ ਮਿਲਣਾ, ਨਾ ਕੋਈ ਪੰਜਾਬ ਦੇ ਵਿੱਚ ਟੀਚਰ ਮਿਲਣਾ, ਨਾ ਕੋਈ ਪ੍ਰੋਫੈਸਰ ਮਿਲਣਾ, ਨਾ ਕੋਈ ਪਟਵਾਰੀ ਮਿਲਣਾ, ਨਾ ਕੋਈ ਕਾਨੂੰਗੋ ਮਿਲਣਾ, ਨਾ ਕੋਈ ਪੁਲਿਸ ਵਾਲਾ ਮਿਲਣਾ। ਇਹ ਪੰਜਾਬ ਬਹੁਤ ਵੱਡੀ ਬਰਬਾਦੀ ਵੱਲ ਵਧ ਚੁੱਕਿਆ। ਸਰਕਾਰ ਦੀ ਇਸ ਗੱਲ ਵੱਲ ਬਿਲਕੁਲ ਧਿਆਨ ਨਹੀਂ, ਨਾ ਪਿਛਲੀਆਂ ਸਰਕਾਰਾਂ ਨੇ ਧਿਆਨ ਦਿੱਤਾ, ਨਾ ਹੁਣ ਵਾਲੀ ਸਰਕਾਰ ਧਿਆਨ ਦੇ ਰਹੀ ਹੈ। ਕਿਉਂਕਿ ਤੁਸੀਂ ਦੇਖੋ ਕੋਈ ਵੀ ਇਸ ਦੇ ਤੁਸੀਂ ਹੋਰਾਂ ਸੂਬਿਆਂ ਦੇ ਵਿੱਚ ਦਿਖਾਓ ਇੰਨੇ ਏਜੰਟ ਕਿੰਨੇ ਕੁ ਨੇ, ਹੋਰਾਂ ਸੂਬਿਆਂ ਦੇ ਵਿੱਚ ਇੰਨੇ ਕਿੰਨੇ ਕੁ ਠੱਗੀਆਂ ਵੱਜ ਰਹੇ ਨੇ। ਇਹ ਪੰਜਾਬ ਦੇ ਵਿੱਚ ਹੀ ਐਡਾ ਵੱਡੀ ਪੱਧਰ ਤੇ ਕੰਮ ਚੱਲਿਆ ਹੋਇਆ। ਇਸ ਕਰਕੇ ਸਰਕਾਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਧਿਆਨ ਦੇਵੇ। ਪਰ ਹੁਣ ਜਿਹੜਾ ਗਰਮੀ ਦੇ ਥੋੜ੍ਹੇ ਦਿਨ ਰਹਿ ਗਏ ਆ, ਗਰਮੀ ਘੱਟ ਜਾਣੀ ਆ, ਮੀਂਹ ਪੈਣੇ ਸ਼ੁਰੂ ਹੋ ਜਾਣੇ, ਅਸੀਂ ਮੋਹਾਲੀ ਦੇ ਵਿੱਚ ਵੱਡਾ ਪ੍ਰਦਰਸ਼ਨ ਕਰਾਂਗੇ ਇਹ ਪੰਜਾਬ ਦੀ ਸਿੱਖਿਆ ਪ੍ਰਣਾਲੀ ਬਚਾਉਣ ਲਈ ਤੇ ਪੰਜਾਬ ਦੀ ਜਵਾਨੀ ਬਚਾਉਣ ਲਈ। ਮੈਂ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦਾ, ਸਾਡਾ ਇਸ ਦੇ ਵਿੱਚ ਸਾਥ ਦਿਓ। ਤੁਸੀਂ ਆਪ ਮੁਤਾਬਕ ਵੀ ਇਹਨਾਂ ਦੇ ਧਰਨੇ ਲਾਓ, ਇਹਨਾਂ ਨੂੰ ਕਿਸੇ ਏਜੰਟ ਨੂੰ ਛੱਡਣਾ ਨਹੀਂ, ਇਹ ਆਪਾਂ ਪੰਜਾਬ ਦੇ ਵਿੱਚੋਂ ਭਜਾਉਣੇ ਆ। ਜੇਕਰ ਡੇਢ ਸਾਲ ਮੈਨੂੰ ਇਸ ਮੁੱਦੇ ਤੇ ਬੋਲਦੇ ਨੂੰ ਹੋ ਗਿਆ ਤਾਂ ਬਹੁਤ ਸਾਰੇ ਏਜੰਟ ਭਜਾ ਵੀ ਦਿੱਤੇ ਤੇ ਪੰਜਾਬ ਦੇ ਲੋਕ ਜਾਗਰੂਕ ਵੀ ਹੋਏ ਨੇਗੇ।
ਸਤਿ ਸ਼੍ਰੀ ਅਕਾਲ ਦੋਸਤੋ, ਭਾਨਾ ਸਿੱਧੂ ਜੋ ਕਿ ਲੰਮੇ ਸਮੇਂ ਤੋਂ ਉਹਨਾਂ ਠੱਗ ਏਜੰਟਾਂ ਦੇ ਖਿਲਾਫ ਇੱਕ ਮੁਹਿੰਮ ਚਲਾ ਰਿਹਾ ਹੈ, ਜੋ ਕਿ ਪੰਜਾਬ ਦੇ ਭੋਲੇ ਭਾਲੇ ਉਹਨਾਂ ਲੋਕਾਂ ਦਾ ਪੈਸੇ ਠੱਗ ਕੇ ਉਹਨਾਂ ਨੂੰ ਕੰਗਾਲੀ ਵੱਲ ਧੱਕ ਰਹੇ ਨੇ, ਜਿਹੜੇ ਕਿ ਬਾਹਰ ਜਾਣ ਦੇ ਚਾਹਵਾਨ ਹੁੰਦੇ ਨੇ। ਸੁਪਨੇ ਉਹਨਾਂ ਦੇ ਤੋੜ ਕੇ ਉਹਨਾਂ ਦੇ ਜੀਵਨ ਭਰ ਦੀ ਜ਼ਿੰਦਗੀ ਦੀ ਕਮਾਈ ਨੂੰ ਇਹ ਠੱਗ ਏਜੰਟ ਇੱਕ ਝਟਕੇ ਦੇ ਵਿੱਚ ਲੁੱਟ ਲੈਂਦੇ ਨੇ ਤੇ ਬਾਅਦ ਦੇ ਵਿੱਚ ਭਾਨਾ ਸਿੱਧੂ ਜੋ ਕਿ ਬਿਨਾਂ ਕਿਸੇ ਡਰ ਤੋਂ ਉਹਨਾਂ ਦੇ ਖਿਲਾਫ ਅਤੇ ਬਿਨਾਂ ਕਿਸੇ ਲਾਲਚ ਤੋਂ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਹੈ, ਤਾਂ ਭਾਨਾ ਸਿੱਧੂ ਨੂੰ ਧਮਕੀਆਂ ਆਉਂਦੀਆਂ ਨੇ। ਪਰ ਭਾਨਾ ਸਿੱਧੂ ਨੇ ਜਿਨ੍ਹਾਂ ਨੇ ਕਿ ਜੇਲ੍ਹ ਵੀ ਕੱਟੀ ਇਸ ਮਾਮਲੇ ਤੇ, ਪਰ ਫਿਰ ਵੀ ਲਗਾਤਾਰ ਆਵਾਜ਼ ਬੁਲੰਦ ਕਰ ਰਹੇ ਨੇ ਤੇ ਅੱਜ ਗੁੱਸੇ ਦੇ ਵਿੱਚ ਸਰਕਾਰ ਨੂੰ ਲਾਹਨਤਾਂ ਪਾਈਆਂ ਅਤੇ ਸਾਹਮਣੇ ਆ ਕੇ ਇਹ ਚੈਲੰਜ ਤੱਕ ਕਰ ਦਿੱਤਾ ਕਿ ਇੰਨੇ ਲੰਮੇ ਸਮੇਂ ਤੋਂ ਇਸ ਗੱਲ ਤੇ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਜਦ ਕਿ ਭਾਨਾ ਸਿੱਧੂ ਜੇਕਰ ਕੋਈ ਕਾਰਵਾਈ ਕਰਦਾ ਤਾਂ ਉਸ ਤੇ ਬੜੀ ਛੇਤੀ ਪਰਚਾ ਵੀ ਪਾ ਦਿੱਤਾ ਜਾਂਦਾ ਤੇ ਜੇਲ੍ਹ ਦੇ ਵਿੱਚ ਵੀ ਧੱਕ ਦਿੱਤਾ ਜਾਂਦਾ ਹੈ। ਦੋਸਤੋ, ਤੁਸੀਂ ਭਾਨਾ ਸਿੱਧੂ ਦੀਆਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਨਹੀਂ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਆਪਣੀ ਸਹਿਮਤੀ ਜਾਂ ਅਸਹਿਮਤੀ ਦੱਸਣਾ, ਤਾਂ ਕਿ ਪਤਾ ਲੱਗ ਸਕੇ ਪੰਜਾਬ ਦੀ ਆਵਾਮ ਇਸ ਮਾਮਲੇ ਤੇ ਭਾਨਾ ਸਿੱਧੂ ਦੇ ਨਾਲ ਖੜੀ ਹੈ ਜਾਂ ਨਹੀਂ, ਕਿਉਂਕਿ ਭਾਨਾ ਸਿੱਧੂ ਅੱਜ ਤੱਕ ਵੀ ਉਸੇ ਤਰ੍ਹਾਂ ਹੀ ਬਿਨਾਂ ਕਿਸੇ ਡਰ ਤੋਂ ਇਹਨਾਂ ਮਾਮਲਿਆਂ ਨੂੰ ਚੱਕ ਰਿਹਾ, ਜਦਕਿ ਹਜੇ ਤੱਕ ਸਰਕਾਰਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਜਦਕਿ ਭਾਨਾ ਸਿੱਧੂ ਨੂੰ ਜਦੋਂ ਪਰਚਾ ਪਾ ਕੇ ਜੇਲ੍ਹ ਦੇ ਵਿੱਚ ਧੱਕਿਆ ਗਿਆ ਸੀ ਤਾਂ ਉਸ ਵੇਲੇ ਇਹ ਗੱਲ ਕਹੀ ਗਈ ਸੀ ਕਿ ਪਹਿਲਾਂ ਤੂੰ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨੀ ਹੈ, ਪਰ ਫਿਰ ਵੀ ਹਾਲੇ ਤੱਕ ਪ੍ਰਸ਼ਾਸਨ ਇਹਨਾਂ ਗੱਲਾਂ ਤੇ ਨਹੀਂ ਆਇਆ ਕਿ ਇਹਨਾਂ ਠੱਗ ਏਜੰਟਾਂ ਤੇ ਕਾਰਵਾਈ ਕੀਤੀ ਜਾਵੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ।
ਹਾਂਜੀ, ਬਹੁਤ ਵੱਡਾ ਹੈ, ਤੁਹਾਨੂੰ ਪਤਾ ਹੈ ਕਿ ਪੰਜਾਬ ਦਾ ਦਰਦ ਹੈ ਜਿਹੜਾ ਤਾਂ ਕਿ ਮੈਂ ਬੜਾ ਲੰਮਾ ਸਮਾਂ ਹੋ ਗਿਆ ਇਸ ਤੇ ਬੋਲਦੇ ਨੂੰ। ਪੰਜਾਬ ਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਠੱਗੀਆਂ ਵੱਜੀਆਂ ਨੇਗੀਆਂ, ਅੱਜ ਤੱਕ ਸਰਕਾਰ ਨੇ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਕੀਤੀ। ਮੈਨੂੰ ਬੜਾ ਕਈਆਂ ਨੇ ਮੈਨੂੰ ਪੁੱਛਿਆ, ਪ੍ਰਸ਼ਾਸਨ ਵਾਲਿਆਂ ਨੇ ਵੀ ਪੁੱਛਿਆ, ਅਫਸਰਾਂ ਨੇ ਵੀ ਪੁੱਛਿਆ, ਇਹ ਮਸਲੇ ਦਾ ਹੱਲ ਕਿਵੇਂ ਨਿਕਲ ਸਕਦਾ। ਪਰ ਸਰਕਾਰ ਨੂੰ ਇਹ ਚੀਜ਼ ਚਾਹੀਦੀ ਹੈ ਕਿ ਪੰਜਾਬ ਜਿਹੜਾ ਇਸ ਟਾਈਮ ਨੌਜਵਾਨ ਦੀ ਲੁੱਟ ਖਸੁੱਟ ਹੋ ਰਹੀ ਆ, ਬਰਬਾਦੀ ਵੱਲ ਵੱਧ ਰਹੇ ਨੇ। ਸਾਡੀਆਂ ਕਾਲਜ ਦੀ ਕਾਲਜ ਬੰਦ ਹੋ ਗਏ, ਸਾਡੀਆਂ ਯੂਨੀਵਰਸਿਟੀਆਂ ਬੰਦ ਹੋ ਗਈਆਂ, ਸਾਡਾ ਬਿਲਕੁਲ ਪੰਜਾਬ ਦਾ ਆਉਣ ਵਾਲੇ ਸਮੇਂ ਦੇ ਵਿੱਚ ਤਬਾਹੀ ਵੱਲ ਵੱਧ ਰਿਹਾ ਹੈ। ਇਹ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ, ਸਭ ਤੋਂ ਵੱਡੀ ਪੰਜਾਬ ਦੀ ਸਮੱਸਿਆ ਜਿਹੜਾ ਪ੍ਰਵਾਸ, ਇਹਦੇ ਵਿੱਚ ਕਿੰਨੀ ਨੌਜਵਾਨਾਂ ਠੱਗੀ ਵੱਜ ਰਹੀ ਹੈ। ਇਹਦੇ ਵਿੱਚ ਸਰਕਾਰ ਨੇ ਨਾ ਤਾਂ ਕੋਈ ਇਸ ਪ੍ਰਤੀ ਕੋਈ ਕਾਨੂੰਨ ਬਣਾਇਆ, ਨਾ ਕੋਈ ਇਹਨਾਂ ਏਜੰਟਾਂ ਖਿਲਾਫ ਕੋਈ ਐਕਸ਼ਨ ਕੀਤਾ, ਕੋਈ ਵੀ ਇਹੋ ਜਿਹਾ ਜਿਹੜਾ ਕਿ ਅੱਜ ਤੱਕ ਕੰਮ ਨਹੀਂ ਕੀਤਾ। ਉੱਤੋਂ ਲੈ ਲੈ ਮਸ਼ਹੂਰੀਆਂ, ਐਕਟਰ ਸਿੰਗਰਾਂ ਨੇ ਮਸ਼ਹੂਰੀਆਂ ਕਰੀ ਜਾਂਦੇ ਨੇਗੇ, ਉੱਥੇ ਬੜੇ ਠੱਗੀ ਜਾਂਦੇ ਨੇ, ਜਿਨ੍ਹਾਂ ਕਰਕੇ ਨੌਜਵਾਨ ਇਹਨਾਂ ਦਾ ਠੱਗੀ ਦਾ ਸ਼ਿਕਾਰ ਹੋਈ ਜਾਂਦੇ ਨੇਗੇ। ਇਸ ਕਰਕੇ ਮੈਂ ਚਾਹਣਾ, ਦੇਖ ਲਓ ਕਿੰਨਾ ਘਰੇ ਇਕੱਠ ਆ, ਕਿੰਨੇ ਲੋਕ ਆਏ ਹੋਏ ਨੇਗੇ, ਕਿੰਨਾ ਇਹ ਵੱਡੀ ਠੱਗ ਲੋਕ ਠੱਗੀ ਦਾ ਸ਼ਿਕਾਰ ਹੋਏ ਹੋਏ ਨੇਗੇ। ਹਰ ਇੱਕ ਪਿੰਡ ਦੇ ਵਿੱਚ ਕਿੰਨੇ ਨੌਜਵਾਨਾਂ ਨਾਲ ਠੱਗੀ ਵੱਜੀ ਹੋਈ ਆ ਬਾਹਰ ਭੇਜਣ ਦੇ ਨਾਂ ਤੇ। ਜੇਕਰ ਸਰਕਾਰ ਕੋਈ ਸਖਤ ਐਕਸ਼ਨ ਨਹੀਂ ਕਰੂਗੀ, ਕੋਈ ਕਾਰਵਾਈ ਨਹੀਂ ਕਰੂਗੀ, ਤਾਂ ਫਿਰ ਇਹ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਊਗਾ? ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਜ਼ਿਆਦਾ ਲੋਕ ਮਰੀ ਜਾਂਦੇ ਨੇਗੇ, ਘਰਾਂ ਦੇ ਘਰ ਉੱਜੜੀ ਜਾਂਦੇ ਨੇਗੇ। ਹੁਣ ਕੀ ਹੈ, ਜਿਹਦੇ ਘਰ ਦੇ ਵਿੱਚ ਤੀਹ ਲੱਖ ਦੀ ਠੱਗੀ ਮਰ ਗਈ, ਉਹ ਮਰੂਗਾ ਹੀ ਕੁਝ ਖਾ ਕੇ, ਕੋਈ ਦਵਾਈ ਪੀ ਕੇ ਮਰੂਗਾ, ਜਾਂ ਫਿਰ ਜਿਹੜੇ ਬਾਗੇ ਉਹ ਦੋ ਦੋ ਤਿੰਨ ਤਿੰਨ ਵਾਰੀ ਵੀਜ਼ੇ ਲਵਾ ਕੇ ਬਾਗੇ, ਉਹ ਵੀ ਪੰਜਾਬ ਦੀ ਇੱਕ ਵੱਡੀ ਬਰਬਾਦੀ ਹੈ। ਇਸ ਕਰਕੇ ਆਹ ਭਰਾਵੋ, ਇਹ ਏਜੰਟ ਹੈ, ਪਹਿਲਾਂ ਸਤਾਰਾਂ ਸੀਗਾ, ਫਿਰ ਮੋਹਾਲੀ ਸੀਗਾ, ਇਹਦਾ ਬਾਰ-ਬਾਰ ਥਾਵਾਂ ਤੇ ਇਹ ਜਿਹੜੇ ਕਿ ਇਹ ਆਪਣਾ ਇਮੀਗ੍ਰੇਸ਼ਨ ਖੋਲ੍ਹੀ ਜਾਂਦੀ ਹੈ। ਮੈਂ ਕਿੰਨੇ ਨੌਜਵਾਨਾਂ ਨੂੰ ਪਿੱਟਿਆ ਕਿ ਇਹਨਾਂ ਕੋਲੇ ਜਾ ਕੇ ਦੁਬਾਰਾ ਨਾ ਫਸੋ ਫਸੋ ਮੋਹਾਲੀ ਦੇ ਵਿੱਚ ਦੁਬਾਰਾ ਦੁਬਾਰਾ ਨਾ ਜਾ ਕੇ ਫਸੋ। ਇਸ ਕਰਕੇ ਕੋਈ ਵੀ ਨੌਜਵਾਨ ਗੌਰ ਨਹੀਂ ਕਰਦਾ। ਆ ਹੁਣ ਕਿੰਨੇ ਕੇਸ ਆ ਗਏ ਨਵੇਂ ਇਹਦੇ ਕੋਲੇ ਫਸੇ ਹੋਏ। ਮੈਂ ਕਿੰਨਾ ਵਾਰੀ ਇਹਦੇ ਖਿਲਾਫ ਪਹਿਲਾਂ ਬੋਲਿਆ, ਮੇਰੇ ਕੋਲੇ ਪਿਛਲੇ ਬੁੱਧਵਾਰ ਇਹਦੇ ਨਵੇਂ ਕੇਸ ਆਏ। ਭਰਾਵੋ, ਆਪਣਾ ਮਾੜਾ ਮੋਟਾ ਦਾ ਖਿਆਲ ਕਰ ਲਓ ਯਾਰ, ਲੁੱਟ ਦਾ ਸ਼ਿਕਾਰ ਨਾ ਹੋਣੇ। ਦਫ਼ਤਰ ਆਪਣੇ ਬੰਦ ਕਰਕੇ ਉਹਨੇ ਫੋਨਾਂ ਤੇ ਕੰਮ ਚਲਾਈ ਜਾਂਦੀ ਹੈ। ਦਫ਼ਤਰ ਤਾਂ ਬੰਦ ਆ ਹਨਾ ਬਾਈ?
ਹਾਂਜੀ, ਬੰਦ ਆ, ਫੋਨ ਵੀ ਬੰਦ ਕਰਤੇ।
ਦਫ਼ਤਰ ਬੰਦ ਆ ਬਾਈ, ਤਿੰਨ ਦਫ਼ਤਰ ਸੀ ਬਾਈ, ਤਿੰਨੇ ਬੰਦ ਕਰਕੇ।
ਇਹ ਵਿਕਾਸ ਸ਼ਰਮਾ ਦਾ ਨਾਂ ਲਓ ਨਾ ਨਾਲ ਤੁਸੀਂ।
ਵਿਕਾਸ ਕਿਵੇਂ?
ਵਿਕਾਸ ਸ਼ਰਮਾ ਮੇਨ ਆ ਬਾਈ, ਵਿਕਾਸ ਸ਼ਰਮਾ ਤੇ
ਵਿਕਾਸ ਸ਼ਰਮਾ ਤੇ ਰਚਿਤ ਬਜਾਜ ਇਹਨਾਂ ਦੇ ਓਨਰ ਹੈਗੇ। ਵਿਕਾਸ ਸ਼ਰਮਾ ਤੇ ਰਚਿਤ ਬਜਾਜ ਓਨਰ ਹੈਗੇ, ਉਹਨਾਂ ਨੇ ਇਹ ਮੂਹਰੇ ਰੱਖੀਆਂ ਹੋਈਆਂ ਗੀਆਂ।
ਕਿੰਨੇ ਕਿੰਨੇ ਲੱਖ ਦੀ ਤੁਹਾਨੂੰ ਠੱਗੀ ਵੱਜੀ ਤੁਹਾਡੇ ਨਾਲ?
ਮੈਂ ਚੌਦਾਂ ਲੱਖ
ਬਾਈ ਪੰਦਰਾਂ ਲੱਖ ਦੀ ਮੇਰੀ ਆ,
ਦਸ ਲੱਖ ਦੀ ਸਾਡੀ ਹੈ ਜੀ।
ਦੀ ਮੇਰੀ ਹੈਗੀ।
ਸਾਢੇ ਗਿਆਰਾਂ ਦੀ ਸਾਡੀ ਹੈ, ਸਾਢੇ ਦਸ ਦੀ ਇੱਕ ਆ।
ਅਸੀਂ ਪੰਤਾਲੀ ਬੱਚੇ ਹੈਗੇ, ਪੰਤਾਲੀ ਬੱਚਿਆਂ ਦੀ ਕਿਸੇ ਦੀ ਪੰਦਰਾਂ ਲੱਖ, ਕਿਸੇ ਦੀ ਵੀਹ ਲੱਖ, ਕਿਸੇ ਦੀ ਕਿੰਨੀ, ਸਭ ਦੀ ਇੰਨੀ
ਵੀਹ ਵੀਹ ਲੱਖ ਵਾਲੇ ਵੀ ਹੈਗੇ ਬਾਈ।
ਪੰਤਾਲੀ ਪੰਤਾਲੀ ਜਾਣਾ, ਤੁਸੀਂ ਇਹ ਦੇਖ ਲਓ ਕਿੰਨਾ ਬਣ ਗਿਆ।
ਇੰਨੀ ਆ।
ਪੰਤਾਲੀ ਜਵਾਕ ਨੇਗੇ, ਪੰਜ ਛੇ ਕਰੋੜ ਤਾਂ ਸਿੱਧਾ ਹੀ ਬਣਦਾ ਹੈ, ਇਹ ਤੋਂ ਉੱਪਰ ਬਣਦਾ। ਆ ਦੇਖੋ ਹੁਣ ਆਹ ਬਾਈ ਜੀ ਬੈਠੇ ਨੇ, ਤੁਹਾਡਾ ਕਿੰਨਾ?
ਸੋ ਸੋਲਾਂ ਲੱਖ ਜੀ।
ਸੋਲਾਂ ਲੱਖ ਰੁਪਏ ਇਹਨਾਂ ਦੀ ਬੇਟੀ ਨਾਲ ਵੱਜਿਆ ਹੋਇਆ। ਤੇ ਇਸ ਕਰਕੇ ਵੀਰੋ ਹੈ ਸੱਤ ਅੱਠ ਕਰੋੜ ਰੁਪਏ ਤਾਂ ਬੜੀ ਮਾਮੂਲੀ ਰਕਮ ਹੈ।
ਸੱਤ ਅੱਠ ਕਰੋੜ ਰੁਪਇਆ ਹੋ ਗਿਆ, ਸੱਤ ਅੱਠ ਕਰੋੜ ਰੁਪਇਆ।
ਹਰਿਆਣੇ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ, ਚਾਰ ਪੰਜ ਸੂਬਿਆਂ ਦੇ ਵਿੱਚ ਬੈਠ ਕੇ, ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਬੈਠ ਕੇ ਕੰਮ ਚਲਾਈ ਜਾਂਦੇ ਨੇਗੇ।
ਪਰ ਇਹੀ ਗੱਲ ਕਹਿਣਾ ਚਾਹਣਾ, ਜ਼ਮੀਨਾਂ ਹੀ ਵਿਕ ਗਈਆਂ, ਘਰਾਂ ਦੇ ਘਰ ਉੱਜੜ ਗਏ।
ਜ਼ਮੀਨਾਂ ਵਿਕੀਆਂ ਲੋਕਾਂ ਦੀਆਂ ਬਈ।
ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਬਰਬਾਦੀ ਦੇ ਵਿੱਚ ਹੈ। ਪੰਜਾਬ ਦੇ ਵਿੱਚ ਕੋਈ ਨੌਜਵਾਨ ਨਹੀਂ ਮਿਲਣਾ, ਨਾ ਕੋਈ ਪੰਜਾਬ ਦੇ ਵਿੱਚ ਟੀਚਰ ਮਿਲਣਾ, ਨਾ ਕੋਈ ਪ੍ਰੋਫੈਸਰ ਮਿਲਣਾ, ਨਾ ਕੋਈ ਪਟਵਾਰੀ ਮਿਲਣਾ, ਨਾ ਕੋਈ ਕਾਨੂੰਗੋ ਮਿਲਣਾ, ਨਾ ਕੋਈ ਪੁਲਿਸ ਵਾਲਾ ਮਿਲਣਾ। ਇਹ ਪੰਜਾਬ ਬਹੁਤ ਵੱਡੀ ਬਰਬਾਦੀ ਵੱਲ ਵੱਧ ਚੁੱਕਿਆ। ਸਰਕਾਰ ਦੀ ਇਸ ਗੱਲ ਵੱਲ ਬਿਲਕੁਲ ਧਿਆਨ ਨਹੀਂ, ਨਾ ਪਿਛਲੀਆਂ ਸਰਕਾਰਾਂ ਨੇ ਧਿਆਨ ਦਿੱਤਾ, ਨਾ ਹੁਣ ਵਾਲੀ ਸਰਕਾਰ ਧਿਆਨ ਦੇ ਰਹੀ ਹੈ। ਕਿਉਂਕਿ ਤੁਸੀਂ ਦੇਖੋ ਕੋਈ ਵੀ ਇਸ ਦੇ ਤੁਸੀਂ ਹੋਰਾਂ ਸੂਬਿਆਂ ਦੇ ਵਿੱਚ ਦਿਖਾਓ ਇੰਨੇ ਏਜੰਟ ਕਿੰਨੇ ਕੁ ਨੇ, ਹੋਰਾਂ ਸੂਬਿਆਂ ਦੇ ਵਿੱਚ ਇੰਨੇ ਕਿੰਨੇ ਕੁ ਠੱਗੀਆਂ ਵੱਜ ਰਹੇ ਨੇ। ਇਹ ਪੰਜਾਬ ਦੇ ਵਿੱਚ ਹੀ ਐਡਾ ਵੱਡੀ ਪੱਧਰ ਤੇ ਕੰਮ ਚੱਲਿਆ ਹੋਇਆ। ਇਸ ਕਰਕੇ ਸਰਕਾਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਧਿਆਨ ਦੇਵੇ। ਪਰ ਹੁਣ ਜਿਹੜਾ ਗਰਮੀ ਦੇ ਥੋੜ੍ਹੇ ਦਿਨ ਰਹਿ ਗਏ ਆ, ਗਰਮੀ ਘੱਟ ਜਾਣੀ ਆ, ਮੀਂਹ ਪੈਣੇ ਸ਼ੁਰੂ ਹੋ ਜਾਣੇ, ਅਸੀਂ ਮੋਹਾਲੀ ਦੇ ਵਿੱਚ ਵੱਡਾ ਪ੍ਰਦਰਸ਼ਨ ਕਰਾਂਗੇ ਇਹ ਪੰਜਾਬ ਦੀ ਸਿੱਖਿਆ ਪ੍ਰਣਾਲੀ ਬਚਾਉਣ ਲਈ ਤੇ ਪੰਜਾਬ ਦੀ ਜਵਾਨੀ ਬਚਾਉਣ ਲਈ। ਮੈਂ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦਾ, ਸਾਡਾ ਇਸ ਦੇ ਵਿੱਚ ਸਾਥ ਦਿਓ। ਤੁਸੀਂ ਆਪ ਮੁਤਾਬਕ ਵੀ ਇਹਨਾਂ ਦੇ ਧਰਨੇ ਲਾਓ, ਇਹਨਾਂ ਨੂੰ ਕਿਸੇ ਏਜੰਟ ਨੂੰ ਛੱਡਣਾ ਨਹੀਂ, ਇਹ ਆਪਾਂ ਪੰਜਾਬ ਦੇ ਵਿੱਚੋਂ ਭਜਾਉਣੇ ਆ। ਜੇਕਰ ਡੇਢ ਸਾਲ ਮੈਨੂੰ ਇਸ ਮੁੱਦੇ ਤੇ ਬੋਲਦੇ ਨੂੰ ਹੋ ਗਿਆ ਤਾਂ ਬਹੁਤ ਸਾਰੇ ਏਜੰਟ ਭਜਾ ਵੀ ਦਿੱਤੇ ਤੇ ਪੰਜਾਬ ਦੇ ਲੋਕ ਜਾਗਰੂਕ ਵੀ ਹੋਏ ਨੇਗੇ।